ਸੰਗਤ ਨੰਨ ਜਗ ਮਨ ਲਗ ਸੁਨ ਸੁਨ ਅਨੰਦ ਕਰੈ ਪ੍ਰਭ ਗਾਜੈ ਪ੍ਰਗਟੇ ਗੋਪਾਲ ਮਹਾਂਤ ਕੇ ਮਾਥੇ ਨਾਨਕ ਉਦਰੇ ਚਲਕੇ ਸਾਥੇ ਸ਼ਰਨ ਜੋਗ ਸੁਨ ਸਰਣੀ ਆਏ ਕਰ ਕਿਰਪਾ ਪ੍ਰਭ ਆ ਮਿਲਾਏ ਮਿਟ ਜਾਏ ਮਾਰੇ ਭੈ ਸਭ ਰੇਨ ਅੰਮ੍ਰਿਤ ਨਾਮ ਸਾਧ ਸੰਗ ਲੈ ਸੁਬਰ ਸੰਨ ਭੈ ਗੁਰਦੇਵ ਪੂਰਨ ਹੋਏ ਸੇਵਕੀ ਸੇਵਾ ਆਨੰਦ ਜੰਜਾਲ ਵਿਕਾਰ ਤੇ ਰਹਤੇ RAM ਨਾਮ ਸੁਨਸਨਾ ਕਹਤੇ ਕਰ ਪ੍ਰਸਾਦ ਬਿਆ ਪਰਬਤਾਰੀ ਨਾਨਕ ਨੇ ਬਹੀ ਖੇਪ ਹਮਾਰੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਜੀਤ ਸੁਖਮਨੀ ਸਹਿਜ ਗੋਬਿੰਦ ਗੁਣ ਨਾਮ ਜਿਸ ਮਨ ਸਭ ਤੇ ਊਚ ਪਾਇ ਅਸਥਾਨ ਮੋਹ ਨਾ ਹੋਵੇ ਆਵਨ ਜਾਣ ਹਰ ਤਦ ਖਾਟ ਚੱਲੇ ਜਨ ਸੁਏ ਨਾਨਕ ਤੁਸੈ ਪ੍ਰਪਤ ਹੋਏ ਖੇਮ ਸ਼ਾਂਤ ਰਿਤ ਨਵ ਨਿਤ ਬੁੱਧ ਗਿਆਨ ਸਰਬ ਤੈ ਸਿੱਧ ਅਰਥ ਕਮਲ ਪ੍ਰਗਾਸ ਸਭ ਕੇ ਮਤ ਸਗਲ ਤੇ ਉਦਾਸ ਸੁੰਦਰ ਚਤਰ ਤਤ ਕਵਿਤਾ ਸਮਦਰਸੀ ਏਕ ਦ੍ਰਿਸ਼ਟੇਤਾ ਇਹ ਫਲ ਤਿਸ ਜਨ ਕੈ ਮੁਖ ਭਨੈ ਗੁਰ ਤੁਲ ਬਾਣੀ ਸਿਮਰਤ ਸਾਸਤਰ ਬੇਦ ਬਖਾਣੀ ਸਗਲ ਮਤਾਂਤ ਕੇਵਲ ਹਰਨਾਮ ਗੋਵਿੰਦ ਭਗਤ ਕੈ ਮਨ ਬਿਸਰਾ ਉਟ ਪ੍ਰਾਪ ਸਾਧ ਸੰਗ ਮਿਟੈ ਸੰਤ ਕਿਰਪਾ ਤੇ ਜਮ ਤੇ ਛੁਟੈ ਜਾ ਕੇ ਮस्तक ਕਰਮ ਪ੍ਰਭ ਪਾਏ ਸਾਧ ਸਰਣ ਨਾਨਕ ਤੇ ਆਏ ਆਵੇਂ ਫਰ ਪ੍ਰਭ ਚੀਤ ਜਰਮ ਸੁਪਾਪਨੀ ਨਾਨਕ ਰਹਿ ਗੁਣ ਨਾਮ ਸੁਖ ਬਣੀ ਸਭ ਤੇ ਊਚਤਾ ਕੀ ਸੋਭਾ ਬਣੀ ਗੁਣ ਨਾਮ ਸੁਖ ਮਨੀ ਵਾਹਿਗੁਰੂ ਜੀ ਕਾ ਖਾਲਸਾ ਵਾਹ ਮੋਤੀ ਕੀ ਫਤੇ ਇਹਦਾ ਫੋਟੋ ਵੀ ਲਾ ਲਈ ਅਰਪ ਤੁਹਾਨੂੰ ਮੁੱਖ ਰੱਖ ਦਿਆਂ ਗੁਰੂ ਗੰਗਾਰ ਚਰ ਜੋ ਸੰਸਾਰ ਜੋ ਦੁਨੀਆ ਮਿਲੋ ਨੇ ਸਾਰੀਆਂ ਨਿਤੀਆਂ ਗੁਰੂ ਦਾ ਆਸਰਾ ਲੈਂਦੇ ਆ ਗੁਰਬਾਣੀ ਦੇ ਜਾਪ ਕਰਾ ਰਹੇ ਕਰਵਾਏ ਜਾਪ ਦੇ ਸੰਪੂਰਨ ਭਾਵੇਂ ਹੁਣ ਤੋਂ ਤੋਂ ਗੁਰੂ ਦੇ ਗੋਦ ਵਿੱਚ ਆ ਕੇ ਗੁਰੂ ਨੂੰ ਨਮਸਕਾਰ ਕਰੀਏ ਗੁਰੂ ਦਾ ਤਮਸਤਕ ਹੋ ਕੇ ਗੁਰੂ ਦਾ ਹਰਦਾ ਸਰਵਣ ਕਰਨਾ ਕਰੀਏ ਜੀ ਉਹ ਗੁਰੂ ਕਿਰਪਾ ਕਰ ਸੁਰਵਤ ਨੂੰ ਤਰੱਕੀਆਂ ਬਰਕਤਾਂ ਬਖਸ਼ ਕਰਕੇ ਸਭ ਤਾਵਾਂ ਦੀ ਦਾਤ ਬਖਸ਼ ਕਰਨ ਆਓ ਸਾਰੀਆਂ ਸੰਗਤਾਂ ਗੁਰੂ ਦੀ ਪਾਵਨ ਬਾਣੀ ਦੇ ਸ਼ਬਦ ਨਾਲ ਗੁਰੂ ਦੇ ਬਾਣੀ ਦਾ ਕੀਰਤਨ ਆਮ ਕਰੀਏ ਨੇ मदी जिस नृत सुभाम चव आ ब्रह्मे रु मे कल ਦੇਸ ਦੇ ਵੰਗ ਕੇ ਤਾਗ ਚੜਾ ਮਨ ਤੇ ਸਭ ਮੁੜ ਕੇ ਤਾ

ਨਮੇ ਸਾਲ ਦੀ ਅਮਰਤ ਤੇ ਬੀਸੀ ਨਾਰਵੰਦੀ ਪਰਵਾਰ Nghi ਨਾਲ ਹਰ ਸਾਲ ਦੀ ਤਰ੍ਹਾਂ ਸ੍ਰੀ ਸੁਖਮਨ ਸਾਹਿਬ ਦਾ ਪਾਠ ਕਰਵਾਇਆ ਜਾ ਰਿਹਾ ਹੈ ਇਸ ਪਾਠ ਦੇ ਨਾਲ ਇਹ ਹੈ ਵੀ ਪ੍ਰਮਾਤਮਾ

ਕਸ਼ਾਸ਼ਨ ਜਿਸ ਤਰ੍ਹਾਂ ਸਾਨੂੰ ਪਹਿਲਾਂ ਸਹਿਯੋਗ ਦੇ ਰਿਹਾ ਐਸਐਮਸੀ ਸਾਹਿਬ ਨੇ ਨਾਲੇ ਰਹੀਏ ਉਹਨਾਂ ਦੇ ਕੋਚ ਮੈਂ ਡਾਕਟਰ ਹਰੀਸ਼ ਪਾਡਿਆ ਆਯੁਰਵੇਦਿਕ ਮੈਡੀਕਲ ਅਫਸਰ ਗਵਰਨਮੈਂਟ ਆਯੁਰਵੇਦਿਕ ਡਿਸਪੈਂਸਰੀ ਕੰ ਦਾ ਅਜਿਹਾ ਵਿਖਤ ਰਹਾਤਾ ਜਿਵੇਂ ਕਿ ਅਸੀਂ ਹਰ ਸਾਲ ਨਵੇਂ ਸਾਲ ਦੇ ਪਲਸ ਦੇ ਵਿੱਚ ਪਾਠ ਰਖਾਈ ਬੈਠੇ ਆਪਣੇ ਦਫ਼ਤਰ ਨੂੰ ਖਦਸ ਇਸ ਵਾਰ ਵੀ ਪਾਠ ਰਖਾਇਆ ਗਿਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਨਵਾਂ ਸਾਲ ਸਭ ਲਈ ਖੁਸ਼ੀਆਂ ਭਰਿਆ ਹੋਵੇ ਡੀਸੀ मैम ਦੀ ਪ੍ਰਮਾਣਗੀ ਤੋਂ ਬਾਅਦ ਅੱਜ ਪਾਰਟ ਨੇ ਪਹੁੰਚਣੇ ਜਾ ਰਹੇ ਨੇ ਉਸ ਤੋਂ ਬਾਅਦ ਸਾਰੇ ਡਿਪਾਰਟਮੈਂਟ ਵੀ ਖੁਸ਼ਹਾਲੀ ਲਈ ਸਭ ਵੀ ਖੁਸ਼ਹਾਲੀ ਲਈ ਅਸੀ ਸੁੱਖ ਮੰਗਦੇ ਆ ਤੇ ਮੈਂ ਨਵੇਂ ਸਾਲ ਦੀ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਧੰਨਵਾਦ